United Cycle Parts and Manufacturers Association ਦੇ ਤਿੰਨ ਸਤੰਬਰ ਤੋਂ ਹੋਣ ਵਾਲੇ ਚੋਣ ਤੋਂ ਪਹਿਲਾਂ ਵਿਵਾਦ ਦਾ ਦੌਰ ਸ਼ੁਰੂ ਹੋ ਚੁੱਕਾ ਹੈ, ਜਿਸ ਨਾਲ ਸੰਸਥਾ ਦੇ ਇੱਕ ਗੁੱਟ ਦਾ ਸ਼ਿਸ਼ਟਮੰਡਲ ਡਿਪਟੀ ਕਮਿਸ਼ਨਰ ਇੰਦਰ ਸ਼ਰਮਾ ਦੇ ਨਾਲ ਮੁਲਾਕਾਤ ਕੀਤੀ ਅਤੇ ਬੀਤੇ ਦਿਨ U C P A M A house ਦੇ ਵਿੱਚ ਬੈਠਕ ਵਿੱਚ ਪ੍ਰਧਾਨ ਦੁਆਰਾ ਧੱਕੇਸ਼ਾਹੀ ਕਰਨ ਦਾ ਆਰੋਪ ਲਾਇਆ। ਪੱਤਰਕਾਰਾਂ ਤੋਂ ਗੱਲਬਾਤ ਕਰਦਿਆਂ ਉਦਯੋਗਪਤੀਆਂ ਨੇ ਕਿਹਾ ਕਿ ਮੌਜੂਦਾ ਪ੍ਰਧਾਨ ਦੇ ਵੱਲੋਂ ਬੀਤੇ ਦਿਨ ਬੈਠਕ ਦੇ ਵਿੱਚ ਪ੍ਰਸ਼ਾਸਨ ਨੂੰ ਹਨੇਰੇ ਵਿੱਚ ਰੱਖ ਕੇ ਉੱਥੇ ਪੁਲਿਸ ਦਾ ਦੁਰਉਪਯੋਗ ਕੀਤਾ ਗਿਆ। ਇਸ ਦੌਰਾਨ ਕਈ ਮੈਂਬਰਾਂ ਨੂੰ ਬੈਠਕ ਦੇ ਵਿੱਚ ਜਾਣ ਵੀ ਨਹੀਂ ਦਿੱਤਾ ਗਿਆ, ਜਿਸ ਦਾ ਮੁੱਦਾ ਅੱਜ ਉਹਨਾਂ ਨੇ ਡਿਪਟੀ ਕਮਿਸ਼ਨਰ ਦੇ ਸਾਹਮਣੇ ਚੁੱਕਿਆ ਹੈ ਅਤੇ ਡੀਸੀ ਨੇ ਭਰੋਸਾ ਦਿਵਾਇਆ ਹੈ ਕਿ ਅੱਗੇ ਤੋਂ ਸੰਸਥਾ ਦੇ ਮਹਾਸਚਿਵ ਦੀ ਪੁਸ਼ਟੀ ਦੇ ਨਾਲ ਹੀ ਕਦਮ ਚੁੱਕਿਆ ਜਾਵੇਗਾ। ਇਸ ਦੌਰਾਨ ਉਹਨਾਂ ਇਹ ਵੀ ਆਰੋਪ ਲਾਇਆ ਕਿ ਮੌਜੂਦਾ ਪ੍ਰਧਾਨ ਸੰਸਥਾ ਦੀ ਗਤੀਵਿਧੀਆਂ ਨੂੰ ਸਹੀ ਕਰਨ ਦੇ ਵਿੱਚ ਨਾਕਾਮ ਰਹੀ ਅਤੇ ਕੁਝ ਵੱਡੇ ਲੋਕਾਂ ਦੀ ਸ਼ਹਿ ਤੇ ਕੰਮ ਕਰ ਰਿਹਾ ਹੈ, ਲੇਕਿਨ ਧੱਕੇਸ਼ਾਹੀ ਸਹਿਣ ਨਹੀਂ ਕੀਤੀ ਜਾਵੇਗੀ ਅਤੇ ਇਸ ਸੰਬੰਧ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਨਾਲ ਨਿਸ਼ਪਕਸ਼ ਚੋਣ ਕਰਵਾਏ ਜਾਣਗੇ।
ਨਹੀਂ ਸੀ ਕਿਹਾ, ਜਿਹੜਾ ਕਿ ਉੱਥੇ ਉਹਨਾਂ ਨੇ ਗਲਤ ਕੀਤਾ।
ਅਸੀਂ ਸਾਰੇ ਇਕੱਠੇ ਹੋ ਕੇ United Cycle and Parts Manufacturer Association ਦੇ ਸਮੁੱਚੇ ਮੈਂਬਰ ਡਿਪਟੀ ਕਮਿਸ਼ਨਰ ਸਾਹਿਬ ਨੂੰ ਮਿਲੇ, ਐਸੋਸੀਏਸ਼ਨ ਦੇ ਪ੍ਰਧਾਨ ਡੀ ਐਸ ਚਾਵਲਾ ਵੱਲੋਂ, ਤੇ ਜਿਹੜੇ ਉੱਥੇ ਮੈਨ ਇਨਵਾਈਟੀ ਬਾਈ ਉਹ ਗੱਲ ਕਹਿ ਰਿਹਾ ਸੀ ਕਿ ਸਾਡੇ ਕੋਲੇ ਡੀਸੀ ਸਾਹਿਬ ਦੇ ਆਰਡਰ ਨੇ। ਪ੍ਰਸ਼ਾਸਨ ਨੂੰ ਨਵੇਂ ਮੈਂਬਰ ਸੱਤਰ ਬਣਾਉਣਾ ਚਾਹੁੰਦਾ ਸੀਗਾ, ਜਿਹੜੇ ਕਿ ਮੈਂਬਰਾਂ ਨੂੰ ਧੱਕੇਸ਼ਾਹੀ ਆ। ਇਹ ਇੰਡਸਟਰੀ ਦੀ ਆਰਗੇਨਾਈਜੇਸ਼ਨ ਹੈ ਜਿਹੜੀ ਧੱਕੇਸ਼ਾਹੀ। ਡੀਸੀ ਸਾਹਿਬ ਨੇ ਭਰੋਸਾ ਦਿੱਤਾ ਵਾ ਕਿ ਲਾਅ ਐਂਡ ਆਰਡਰ ਮੇਨਟੇਨ ਕੀਤਾ ਜਾਊਗਾ, ਬਾਕੀ ਕਿਸੇ ਚੀਜ਼।
ਕੱਲ ਜਦੋਂ ਯੂਸੀਪੀਐਮਏ ਦੀ ਸਾਡੀ ਜਨਰਲ ਹਾਊਸ ਦੀ ਮੀਟ ਆਪਣਾ ਐਗਜ਼ੈਕਟਿਵ ਦੀ ਮੀਟਿੰਗ ਸੀ, ਉਹਦੇ ਵਿੱਚ ਜੋ ਪ੍ਰਸ਼ਾਸਨ ਦੇ ਨਾਂ ਦੇ ਉੱਤੇ ਧੋਖਾ ਕੀਤਾ ਗਿਆ ਬਾਕੀ ਸਾਰੇ ਮੈਂਬਰਾਂ ਦੇ ਨਾਲ, ਸੀਨੀਅਰ ਮੈਂਬਰ ਜਾਂ ਜਿਹੜੇ ਪਾਸਟ ਪ੍ਰੈਜ਼ੀਡੈਂਟ ਸੀਗੇ, ਉਹਦੇ ਕਰਕੇ ਅਸੀਂ ਅੱਜ ਡੀਸੀ ਸਾਹਿਬ ਨੂੰ ਮਿਲਣ ਆਏ ਵੀ ਡੀਸੀ ਸਾਹਿਬ, ਤੁਸੀਂ ਇਹ ਆਰਡਰ ਕੱਲ ਕੀਤੇ ਆ? ਉਹ ਕਹਿੰਦੇ ਮੈਨੂੰ ਤਾਂ ਉਹਨਾਂ ਨੇ ਇਹ ਕਿਹਾ ਸੀ ਵੀ ਸਾਨੂੰ ਲੱਗਦਾ ਉੱਥੇ ਹੱਲਾ ਹੁੱਲਾ ਹੋਏਗਾ, ਕੋਈ ਪ੍ਰੋਬਲਮ ਆਏਗੀ, ਇਸ ਕਰਕੇ ਤੁਸੀਂ ਉੱਥੇ ਲਾਅ ਐਂਡ ਆਰਡਰ ਵਾਸਤੇ ਪੁਲਿਸ ਨੂੰ ਭਿਜਵਾ ਦਿਓ। ਤੇ ਅਸੀਂ ਨਾਲ ਇੱਕ ਤਹਿਸੀਲਦਾਰ ਸਾਹਿਬ ਨੂੰ ਭੇਜਿਆ। ਉਹਨਾਂ ਨੇ ਜਾ ਕੇ ਜਦੋਂ ਉੱਥੇ ਸਾਨੂੰ ਦੱਸੀ ਗੱਲ ਵੀ ਅਸੀਂ ਸਿਰਫ ਇੰਨੇ ਬੰਦਿਆਂ ਨੂੰ ਐਂਟਰ ਕਰਨ ਦੇਣਾ, ਜਿਹੜੀ ਆ ਲਿਸਟ ਸਾਨੂੰ ਪ੍ਰਧਾਨ ਨੇ ਦਿੱਤੀ, ਦੂਜਿਆਂ ਨੂੰ ਨਹੀਂ ਜਾਣ ਦੇਣਾ। ਜਦੋਂ ਡੀਸੀ ਸਾਹਿਬ ਨੇ ਗੱਲ ਕੀਤੀ, ਕਹਿੰਦੇ ਮੈਂ ਇਹ ਕੋਈ ਆਰਡਰ ਨਹੀਂ ਕੀਤੇ ਸੀਗੇ ਵੀ ਬਾਕੀ ਬੰਦੇ ਨਹੀਂ ਜਾ ਸਕਦੇ, ਜਿਹੜਾ ਅਠਵੰਜਾ ਸਾਲ ਦੀ ਹਿਸਟਰੀ ਦੇ ਵਿੱਚ ਹੁੰਦਾ ਰਿਹਾ ਉਦਾਂ ਹੀ ਹੋਣਾ ਚਾਹੀਦਾ ਸੀ, ਇਹ ਸਾਰਾ ਗਲਤ ਕੀਤਾ ਗਿਆ। ਮਤਲਬ
ਹੁਣ ਤੁਸੀਂ ਜਿਹੜਾ ਮੰਗ ਪੱਤਰ ਦਿੱਤਾ, ਕੀ ਉਹਦੇ ਵਿੱਚ ਅ, ਲਿਖਿਆ ਤੁਹਾਡੇ ਵੱਲੋਂ ਕੀ ਮੰਗ?
ਅਸੀਂ ਉਹਨਾਂ ਨੂੰ ਇਹੀ ਕਿਹਾ ਜੀ, ਜੋ ਹੁਣ ਕੱਲ ਦਾ ਜੋ ਹੋ ਗਿਆ, ਜਿਹੜੇ ਦੇਖੋ ਸੱਤ ਕਹਿੰਦੇ ਸੱਤਰ ਮੈਂਬਰ ਅਸੀਂ ਬਣਾ ਲਾਂਗੇ ਡੀਸੀ ਸਾਹਿਬ ਨੂੰ ਕਹਿ ਕੇ, ਅਸੀਂ ਉਹ ਕਹਿ ਕੇ ਆਏ ਆ ਵੀ ਉਹ ਹੁਣ ਨਹੀਂ ਬਣਨੇ ਚਾਹੀਦੇ, ਕਿਉਂਕਿ ਜਦ ਡੇਟ ਅਨਾਉਂਸ ਹੋ ਗਈ ਆ, ਹੁਣ ਉਹ ਮੈਂਬਰ ਜਿਹੜੇ ਆ ਅਗਲੀ ਜਿਹੜੀ ਵੀ ਐਗਜ਼ੈਕਟਿਵ ਆਏਗੀ ਉਹ ਕਰੇਗੀ। ਦੂਜੀ ਚੀਜ਼ ਜਿਹੜੀ ਹੈਗੀ ਆ, ਜਿਹੜੇ ਉਹਨਾਂ ਨੇ ਕਿਹਾ ਵੀ ਅਸੀਂ ਆਪਣਾ ਪ੍ਰੈਜ਼ਾਈਡਿੰਗ ਆਫੀਸਰ ਲਵਾ ਦਾਂਗੇ। ਉਹ ਕਹਿੰਦੇ ਅਸੀਂ ਬਿਲਕੁਲ ਕੋਈ ਪ੍ਰੈਜ਼ਾਈਡਿੰਗ ਅਫਸਰ ਨਹੀਂ ਆਪਣਾ ਲਵਾਵਾਂਗੇ ਆਪਣੇ ਵੱਲੋਂ, ਤੁਸੀਂ ਆਪਣਾ ਫੈਸਲਾ ਆਪ ਕਰਨਾ ਆ। ਜੋ ਕੱਲ ਫੈਸਲਾ ਕੀਤਾ ਗਿਆ ਆ, ਇੱਕ ਅੱਠ ਛੇ ਬੰਦਿਆਂ ਨੇ ਗੁਰਮੀਤ ਸਿੰਘ ਕੁਲਾਰ ਦਾ ਨਾਂ ਲਿੱਤਾ ਗਿਆ, ਦੋ ਬੰਦਿਆਂ ਨੇ ਘੁੰਮਣ ਸਾਹਿਬ ਦਾ ਨਾਂ ਲਿੱਤਾ ਆ। ਅਸੀਂ ਉਹ ਕਹਿੰਦੇ ਆ ਚਲੋ ਅਸੀਂ ਦੋਨਾਂ ਨੂੰ ਲਾ ਦਿੱਤਾ ਜਾਵੇ ਤਾਂ ਕਿ ਇਹ ਡਿਸਪਿਊਟ ਵੀ ਨਾ ਰਵੇ। ਅਸੀਂ ਇੰਨਾ ਵੀ ਕੰਪਨਸੇਟ ਕਰ ਕਰਨ ਨੂੰ ਤਿਆਰ ਆ ਵੀ ਇੱਕ ਦੋ ਬੰਦਿਆਂ ਦੀ ਜਿਹਨੇ ਨੋਮੀਨੇਸ਼ਨ ਆ ਉਹਨੂੰ ਤੇ ਗੁਰਮੀਤ ਕੁਲਾਰ ਦੋਨਾਂ ਨੂੰ ਸਾਂਝਾ ਲਾ ਦਿੱਤਾ। ਉਹ ਕਹਿੰਦੇ ਡੀ ਸਾਹਿਬ ਕਹਿੰਦੇ ਤੁਸੀਂ ਆਪਣੇ ਹਿਸਾਬ ਨਾਲ ਉਹਨੂੰ ਕਰ ਲਓ, ਸਾਨੂੰ ਉਹਦੇ 'ਚ ਕੋਈ ਆਬਜੈਕਸ਼ਨ ਨਹੀਂ ਹੈ। ਔਰ ਤੀਜੀ ਗੱਲ ਅਸੀਂ ਉਹਨਾਂ ਕਿਹਾ ਜੀ ਅੱਗੇ ਤੋਂ ਜੇ ਤੁਹਾਨੂੰ ਕੋਈ ਵੀ ਬੰਦਾ ਆ ਕੇ ਇਹ ਗੱਲ ਕਹਿੰਦਾ ਹੈ ਵੀ ਮੈਂ ਜੀ ਆਹ ਚੀਜ਼ ਕਰਨੀ ਚਾਹੁੰਦਾ, ਤੁਸੀਂ ਇਹਦੇ ਤੇ ਆਹ ਰੋਕ ਲਾ ਦਿਓ, ਉਹਦੇ ਅਸੀਂ ਕਿਹਾ ਵੀ ਦੂਜੀ ਪਾਰਟੀ ਨੂੰ ਬੁਲਾ ਕੇ ਉਹਨਾਂ ਦੇ ਸਾਹਮਣੇ ਬੈਠ ਕੇ ਸੁਣ ਕੇ ਫਿਰ ਜੇ ਜਿਹੜੀ ਚੀਜ਼ ਸਹੀ ਆ ਉਹ ਕੀਤੀ ਜਾਵੇ, ਤੁਸੀਂ ਇੱਕ ਪਾਰਟੀ ਦਾ ਸੁਣ ਕੇ ਨਾ ਕੋਈ ਵੀ ਆਰਡਰ ਨਾ ਕਰਿਓ।
ਭੋਗਲ ਸਾਹਿਬ, ਦੇਖਿਆ ਗਿਆ ਕਿ ਕੁਝ ਦਿਨ ਪਹਿਲੇ ਜਿਹੜੇ ਤੁਹਾਡੇ ਵੱਲੋਂ ਪ੍ਰੋਗਰਾਮ ਵੀ ਕੀਤੇ ਗਏ, ਉਹਨਾਂ ਵਿੱਚ ਵੀ ਹਾਜ਼ਰ ਨਹੀਂ ਸਨ। ਇਹ ਕੀ ਮਸਲਾ ਕੀ ਹੈ ਕਿ ਜੋ
ਮਸਲਾ ਮਸਲਾ ਭਰਾਵੋ ਇਹ ਆ, ਜਿੱਦਣ ਦੀ ਇਹ ਕਮੇਟੀ ਬਣੀ ਆ ਉਹਦੇ ਵਿੱਚ ਅੱਠ ਇਲੈਕਟਡ ਮੈਂਬਰ ਸੀਗੇ। ਹਫਤੇ ਬਾਅਦ ਉਹਦੇ ਵਿੱਚ ਦੋ ਮੈਂਬਰ ਇੱਕ ਪਾਸੇ ਹੋ ਗਏ ਆ, ਛੇ ਮੈਂਬਰ ਇੱਕ ਪਾਸੇ ਹੋ ਗਏ ਆ। ਉਸ ਬੰਦੇ ਨੇ ਇੱਕ ਸਾਲ ਦੋ ਸਾਲਾਂ ਦੇ ਵਿੱਚ ਕੋਈ ਮੀਟਿੰਗ ਨਹੀਂ ਕੀਤੀ, ਕੋਈ ਮੀਟਿੰਗ ਅਟੈਂਡ ਨਹੀਂ ਕੀਤੀ ਜਿਹੜੀ ਬੁਲਾਈ ਗਈ। ਜਿਹੜੀ ਛੇ ਮੈਂਬਰ ਨੇ, ਜਿਹੜੇ ਜਨਰਲ ਸੈਕਟਰੀ ਨੇ ਮੀਟਿੰਗਾਂ ਦੇ ਆਰਡਰ ਭੇਜੇ ਵੀ ਆਪਾਂ ਜੀ ਆਹ ਮੀਟਿੰਗ ਕਰਨੀ ਹੈ, ਕਿਉਂਕਿ he is the custodian of association. ਇਹਨਾਂ ਨੇ ਹੀ ਸਾਰੀਆਂ ਮੀਟਿੰਗਾਂ ਕਾਲ ਕਰਨੀਆਂ, ਬਣਾਉਣੀਆਂ, ਚਿੱਠੀਆਂ ਭੇਜਦੇ ਆ ਔਰ ਹਰ ਇਹ ਮੀਟਿੰਗ ਦੀ ਚਿੱਠੀ ਉਹਨਾਂ ਨੂੰ ਭੇਜਦੇ ਰਹੇ ਆ ਵੀ ਤੁਸੀਂ ਆਓ। ਪਰ ਜਦੋਂ ਬੰਦਾ ਆਵੇ ਨਾ ਤੇ ਫਿਰ ਦੂਸਰਾ ਜਿਹੜਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਆ ਉਹ ਮੀਟਿੰਗ ਅਟੈਂਡ ਕਰਕੇ ਫੈਸਲੇ ਕਰ ਰਿਹਾ ਜਾਂ ਕੋਈ ਕੰਮ ਕਰ ਰਿਹਾ, ਉਹ ਵੀ ਉਹਨੂੰ ਬਰਦਾਸ਼ਤ ਨਹੀਂ। ਉਹ ਕਹਿੰਦਾ ਨਾ ਮੈਂ ਕਰਨਾ ਤੇ ਨਾ ਮੈਂ ਕਿਸੇ ਦਾ ਕੀਤੇ ਹੋਏ ਨੂੰ ਮੰਨਣਾ। ਇਹ ਉਹਦੀ ਉਹਦੀ ਸੋਚ ਉਹਦੀ ਇਹ ਆ ਵੀ ਮੈਂ ਨਾ ਕਰਾਂ ਨਾ ਕਰਨ ਦੇਵਾਂ ਤੇ ਨਾ ਮੈਂ ਕਿਸੇ ਦਾ ਕੀਤਾ ਹੋਇਆ ਮੰਨਾਂ।
ਯੂਨਾਈਟਿਡ ਸਾਈਕਲ ਪਾਰਟ ਤੁਹਾਡੀ ਅ, ਸਾਹਮਣਾ ਕਰ ਰਹੀ ਹੈ ਨਵੇਂ ਪ੍ਰਧਾਨ ਦਾ।
ਦੇਖੋ, ਗੱਲ ਇੱਦਾਂ ਵਾ, ਇਹ ਜਿਹੜਾ ਪ੍ਰਧਾਨ ਨਹੀਂ ਹੈਗਾ, ਇਹਨੂੰ ਜਦੋਂ ਤਾਂ ਇਹਨੇ ਪ੍ਰਧਾਨ ਬਣਨਾ ਹੁੰਦਾ ਵਾ ਉਦੋਂ ਤਾਂ ਲੱਖ ਮਿੰਨਤਾਂ ਕਰਦਾ ਜੀ ਮੈਨੂੰ ਬਣਾ ਦਿਓ, ਬਣਾ ਦਿਓ। ਜਦੋਂ ਇਹਨੂੰ ਬਣਾ ਦਿੰਦੇ ਆ, ਇਹਦੇ ਸਿਰ 'ਚ ਨਾ ਸਰੀਆ ਅੜ ਜਾਂਦਾ ਵਾ ਹਰ ਵਾਰੀ। ਇਹ ਇਹਦੀ ਆਦਤ ਹੀ ਇਹੀ ਆ, ਇਹ ਕਿਸੇ ਨੂੰ ਨਾਲ ਨਹੀਂ ਲੈ ਕੇ ਚੱਲਦਾ। ਹੁਣ ਵੀ ਇਹ ਅੱਠ ਦੇ ਅੱਠ ਕੈਂਡੀਡੇਟ ਬਣੇ ਸੀਗੇ, ਇਹ ਚਾਰ ਛੇ ਇੱਕ ਪਾਸੇ ਸੀ, ਦੋ ਇੱਕ ਪਾਸੇ ਸੀ, ਕਿਸੇ ਨੂੰ ਨਾਲ ਨਹੀਂ ਲੈ ਕੇ ਜਾਂਦਾ ਵਾ। ਇਹ ਇੱਕ ਬੜੇ ਗਰੁੱਪ ਇਹਦੀ ਬੈਕ 'ਤੇ ਹੈਗੇ ਆ, ਜਿਸ ਕਰਕੇ ਇਹ ਆਪਣੇ ਆਪ ਨੂੰ ਜਰਾ ਜ਼ਿਆਦਾ ਹੀਰੋ ਸਮਝਦਾ ਵਾ। ਇਹ ਛੋਟੀ ਇੰਡਸਟਰੀ ਨੂੰ ਪੁੱਛਦੇ ਨਹੀਂ ਹੈ, ਜੋ ਬੜੀ ਇੰਡਸਟਰੀ ਕਹਿੰਦੀ ਹੈ ਉਹੀ ਇਹ ਕੰਮ ਕਰਦੇ ਆ। ਅਸੀਂ ਸਾਰੇ ਛੋਟੀ ਇੰਡਸਟਰੀ ਨੂੰ ਬਿਲੋਂਗ ਕਰਦੇ ਹਾਂ, ਠੀਕ ਹੈ। ਸਾਡੇ ਤੇ ਲਈ ਤਾਂ ਇਹ ਸਾਡੇ ਬਜ਼ੁਰਗਾਂ ਨੇ ਐਸੋਸੀਏਸ਼ਨ ਬਣਾਈ ਹੋਈ ਹੈ, ਅਸੀਂ ਸਾਡੇ ਬਜ਼ੁਰਗਾਂ ਨੇ ਪੈਸੇ ਖਰਚੇ ਹੋਏ ਆ। ਅੱਜ ਉਸ ਐਸੋਸੀਏਸ਼ਨ ਦੇ ਵਿੱਚ ਕਰੋੜਾਂ ਰੁਪਏ ਦੀ ਉਹ ਐਸੋਸੀਏਸ਼ਨ ਆ, ਉਹਦੇ 'ਤੇ ਕਬਜ਼ਾ ਕਰਨਾ ਚਾਹੁੰਦੇ ਆ।
ਸੋ ਅਸੀਂ ਰਿਕੁਐਸਟ ਕਰਦੇ ਹਾਂ ਤੁਹਾਡੇ ਸਾਰੇ ਚੈਨਲ ਦੇ ਥਰੂ ਵੀ ਜਿਹੜੀ ਸਾਡੀ ਛੋਟੀ ਇੰਡਸਟਰੀ ਆ ਉਹਨੂੰ ਬਚਾਇਆ ਜਾਵੇ, ਉਹਦੇ 'ਤੇ ਕੋਈ ਕੰਮ ਕੀਤਾ ਜਾਵੇ, ਨਹੀਂ ਤਾਂ ਇਹ ਜਿਹੜੀ ਇੰਡਸਟਰੀ ਆ ਸਾਡੀ ਛੋਟੀ ਅੱਗੇ ਪ੍ਰੋਬਲਮ ਦੇ ਵਿੱਚ ਹੈਗੇ ਆ, ਇਹ ਸਾਨੂੰ ਹੋਰ ਕ੍ਰੀਏਟ ਕਰਨਗੇ। ਕੋਈ ਸਾਨੂੰ ਵਧੀਆ ਚੰਗਾ ਪ੍ਰਧਾਨ ਮਿਲੇ ਤਾਂ ਕਿ ਜਿਹੜੀ ਐਸੋਸੀਏਸ਼ਨ ਦੀ ਬਿਹਤਰੀ ਆ ਉਹ ਅਸੀਂ ਐਸੋਸੀਏਸ਼ਨ ਨੂੰ ਅੱਗੇ ਲੈ ਕੇ ਜਾਈਏ।
ਤੁਹਾਡਾ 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 ਵਫਦ ਅੱਜ ਡੀਸੀ ਨੂੰ ਮਿਲਿਆ, ਭਰੋਸਾ ਮਿਲਿਆ?
ਦੇਖੋ, ਡੀਸੀ ਸਾਹਿਬ ਨੂੰ ਅਸੀਂ ਮਿਲੇ ਹਾਂ, ਬੜੀ ਵਧੀਆ ਗੱਲ ਕੀਤੀ ਉਹਨਾਂ ਨੇ। ਉਹ ਕਹਿੰਦੇ ਯਾਰ ਤੁਸੀਂ ਕੱਲ੍ਹ ਹੀ ਆ ਜਾਂਦੇ, ਮੈਂ ਤਾਂ ਕੋਈ ਆਰਡਰ ਨਹੀਂ ਕੀਤੇ ਸੀਗੇ। ਮਤਲਬ ਤੁਸੀਂ ਦੇਖੋ ਵੀ ਐਡੀ ਚਲਾਕੀ ਔਰ ਐਡਾ ਝੂਠ ਬੋਲਦਾ ਵਾ ਉਹ ਬੰਦਾ। ਮਤਲਬ ਡੀਸੀ ਸਾਹਿਬ ਨੇ ਕੁਛ ਨਹੀਂ ਕਿਹਾ ਤੇ ਉੱਥੇ ਰੌਲਾ ਪਾਉਂਦਾ ਜੀ ਮੈਨੂੰ ਡੀਸੀ ਸਾਹਿਬ ਨੇ ਆਹ ਕੁਛ ਕਿਹਾ। ਸੋ ਡੀਸੀ ਸਾਹਿਬ ਨੇ ਸਾਨੂੰ ਹੁਣ ਪੂਰਾ ਕਿਹਾ ਵੀ ਤੁਹਾਨੂੰ ਕੋਈ ਪ੍ਰੋਬਲਮ ਆ ਤਾਂ ਇਮੀਡੀਏਟਲੀ ਉਹਨੇ ਸਾਡਾ ਨੰਬਰ ਦੇ ਦਿੱਤਾ ਆਪਣਾ ਪਰਸਨਲੀ ਵੀ ਸਾਨੂੰ ਫੋਨ ਕਰ ਲਓ ਜੀ।
ਮੈਂ ਗੱਲ ਕਰਦਾ ਵਾ, ਜਦੋਂ ਕਿਸੇ ਨੂੰ ਵੀ ਚੁਣਿਆ ਜਾਂਦਾ, ਬਹੁਤ ਆਸਾਂ ਤੇ ਉਮੀਦਾਂ ਲੈ ਕੇ ਚੁਣਿਆ ਜਾਂਦਾ ਕਿ ਇਹ ਇੰਡਸਟਰੀ ਦੀ ਬਿਹਤਰੀ ਕਰੂਗਾ, ਪਰ ਜਦੋਂ ਇੰਡਸਟਰੀ ਦੀ ਬਿਹਤਰੀ ਦੀ ਬਜਾਏ ਆਪਦੀ ਨਿੱਜੀ ਬਿਹਤਰੀ ਵਾਲੇ ਪਾਸੇ ਧਿਆਨ ਦੇਵੇ ਤਾਂ ਫਿਰ ਜਿਹੜੇ ਮੈਂਬਰ ਆ ਉਹ ਛੱਡ ਦਿੰਦੇ ਆ। ਪਿਛਲੇ ਦੋ ਸਾਲ ਦੇ ਵਿੱਚ ਅਗਰ ਗੱਲ ਕਰੀਏ ਤਾਂ ਛੇ ਮੈਂਬਰਾਂ ਨੇ, ਸਰ ਗੁਰਚਰਨ ਸਿੰਘ ਜੈਮਕੋ ਜੀ ਦੀ ਅਗਵਾਈ ਦੇ ਵਿੱਚ ਸਰ ਸਤਨਾਮ ਸਿੰਘ ਮੱਕੜ, ਸਰ ਮਨਜਿੰਦਰ ਸਿੰਘ ਸਚਦੇਵਾ ਜੀ ਜਿਹੜੇ ਜਨਰਲ ਸੈਕਟਰੀ ਆ, ਸਰ ਰਜਿੰਦਰ ਸਿੰਘ ਸਰਹਾਲੀ, ਵਲੈਤੀ ਰਾਮ ਜੀ ਔਰ ਅਛਰੂ ਰਾਮ ਗੁਪਤਾ ਜੀ ਨੇ ਬਹੁਤ ਵਧੀਆ ਕੰਮ ਕੀਤਾ। ਕੋਈ ਵੀ ਅਗਰ ਮੈਂ ਗੱਲ ਕਰਦਾ ਵਾ ਕਿਸੇ ਡਿਪਾਰਟਮੈਂਟਲ ਕੋਈ ਕੰਮ ਹੋਇਆ, ਜੀਐਸਟੀ ਦੇ ਲੱਖਾਂ ਰੁਪਏ ਦੇ ਰਿਫੰਡ ਲੈ ਕੇ ਦਿੱਤੇ ਆ ਇਹਨਾਂ ਨੇ। ਉਸ ਤੋਂ ਬਾਅਦ ਚਾਹੇ ਕਿਸੇ ਦਿਨ ਦੀ ਗੱਲ ਕਰੀਏ, এনवायरमेंਟ ਡੇ ਦੀ ਗੱਲ ਕਰੀਏ, ਬਾਈਸਾਈਕਲ ਡੇ ਦੀ ਗੱਲ ਕਰੀਏ, ਤਾਂ ਇਹਨਾਂ ਨੇ ਸ਼ਮੂਲੀਅਤ ਕੀਤੀ ਹੈ ਔਰ ਉਸ ਇਵੈਂਟ ਨੂੰ ਕੀਤਾ। ਪਰ ਅਗਰ ਗੱਲ ਕਰੀਏ ਇਸ ਐਸੋਸੀਏਸ਼ਨ ਦੇ ਪ੍ਰਧਾਨ ਦੀ, ਸਿਰਫ ਪ੍ਰਧਾਨਗੀ ਦੀ ਕੁਰਸੀ ਲੈ ਕੇ ਦੋ ਸਾਲ ਕਿਸੇ ਇੱਕ ਮੈਂਬਰ ਦੀ ਬਾਤ ਨਹੀਂ ਪੁੱਛੀ ਇਸਨੇ, ਔਰ ਜਿਹਦੇ 'ਚ ਮੈਂਬਰਾਂ ਦੇ ਵਿੱਚ ਭਾਰੀ ਰੋਸ਼ ਸੀਗਾ। ਤੇ ਉਸ ਕਰਕੇ ਕੱਲ ਦੀ ਜਿਹੜੀ ਮੀਟਿੰਗ ਸੀਗੀ ਉਸ ਦੇ ਵਿੱਚ ਇਹਨੇ ਆਪਣਾ ਬਚਾਅ ਕਰਨ ਦੀ ਲਾਏ ਕਿ ਕੁਝ ਜਿਹੜੇ ਸਾਡੇ ਮੈਂਬਰ ਆ ਮੇਰੇ ਤੇ ਸਵਾਲ ਨਾ ਚੁੱਕ ਦੇਣ ਕਿ ਜਿਹੜਾ ਦੋ ਸਾਲ ਇਸ ਐਸੋਸੀਏਸ਼ਨ ਦਾ ਇੱਕ ਡੀਸੀ ਸਾਹਿਬ ਦਾ ਆਰਡਰ ਲਿਆ, ਡੀਸੀ ਸਾਹਿਬ ਨੇ ਕਿਹਾ ਕਿ ਅਸੀਂ ਤਾਂ ਸਿਰਫ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ, ਅਸੀਂ ਕਿਸੇ ਮੈਂਬਰ ਨੂੰ ਰੋਕਿਆ ਨਹੀਂ। ਤੇ ਅਸੀਂ ਕਿਹਾ ਅਗਰ ਅੱਗੇ ਤੋਂ ਆਉਂਦਾ ਵਾ ਤਾਂ ਸਾਡੀ ਐਸੋਸੀਏਸ਼ਨ ਦੇ ਜਿਹੜੇ ਛੇ ਅਹੁਦੇਦਾਰ, ਜਿਹਦੇ ਵਿੱਚੋਂ ਜਨਰਲ ਸੈਕਟਰੀ ਸਾਹਿਬ ਮੇਨ ਨੇ, ਉਹਨਾਂ ਤੋਂ ਬਗੈਰ ਪੁੱਛੇ, ਜਿਹੜੇ ਕਿ ਦਫ਼ਤਰ ਦੇ ਕਸਟੋਡੀਅਨ ਨੇ, ਉਹਨਾਂ ਤੋਂ ਬਗੈਰ ਪੁੱਛੇ ਨਾ ਕੀਤਾ ਜਾਵੇ। ਤੇ ਉਸ ਡੀਸੀ ਸਾਹਿਬ ਨੇ ਕਿਹਾ ਕਿ ਜਿਹੜਾ ਨੈਕਸਟ ਆ, ਨਾ ਤਾਂ ਜਿਹੜੇ ਸੱਤਰ ਮੈਂਬਰ ਆ ਉਹ ਨਵੇਂ ਬਣ ਸਕਣਗੇ ਕਿਉਂਕਿ ਹਾਊਸ ਨੇ ਉਹਦੀ ਪ੍ਰਵਾਨਗੀ ਨਹੀਂ ਦਿੱਤੀ। ਔਰ ਦੂਸਰਾ ਜਿਹੜਾ ਮੁੱਦਾ ਸਭ ਤੋਂ ਵੱਡਾ ਵਾ ਕਿ ਪ੍ਰੈਜ਼ਾਈਡਿੰਗ ਅਫਸਰ ਸਾਨੂੰ ਜਿਹੜੇ ਮੈਂਬਰਾਂ ਨੇ, ਸਮੁੱਚੀ ਮੈਨੇਜਿੰਗ ਕਮੇਟੀ ਨੇ ਕੱਲ ਜਿਹੜਾ ਪ੍ਰੈਜ਼ਾਈਡਿੰਗ ਅਫਸਰ ਬਣਾਇਆ ਉਹ ਸਾਨੂੰ ਮਨਜ਼ੂਰ ਹੈ। ਇੱਕ ਮੈਨੂੰ ਬਣਾਇਆ।
ਕੁਲਾਰ ਸਾਹਿਬ, ਪੁਰਾਣੀ ਪੁਰਾਣੀ ਟੀਮ ਤੁਹਾਡੇ ਨਾਲ ਹੈਗੀ ਆ, ਨਵੀਂ ਟੀਮ ਦੇ ਉੱਤੇ ਹੁਣ ਸਵਾਲ ਚੁੱਕੇ ਜਾ ਰਹੇ ਨੇ। ਕੀ ਲੱਗਦਾ ਤੁਹਾਨੂੰ ਕਿ ਨਵੀਂ ਟੀਮ ਜਿਹੜੀ ਹਾਵੀ ਹੁੰਦੀ ਜਾ ਰਹੀ ਹੈ?
ਹਾਵੀ ਨਹੀਂ ਹੁੰਦਾ। ਤੁਸੀਂ ਦੇਖੋ ਮਾਹੌਲ ਜਿਹੜਾ ਇਸ ਤਰ੍ਹਾਂ ਵਾ ਕਿ ਕੱਲ ਜੋ ਹਾਲਾਤ ਸੀਗੇ ਕਿ ਚਾਵਲਾ ਜੀ ਕਿਸੇ ਗੱਲ ਦਾ ਜਵਾਬ ਨਹੀਂ ਦੇ ਸਕੇ।
ਜੀ।
ਚਾਵਲਾ ਜੀ ਕਿਸੇ ਗੱਲ ਦਾ ਜਵਾਬ ਨਹੀਂ ਦੇ ਸਕੇ ਸਿਵਾਏ ਵੈਕਸੀਨੇਸ਼ਨ ਤੋਂ, ਸਿਵਾਏ ਵੈਕਸੀਨੇਸ਼ਨ ਤੋਂ ਕਿਸੇ ਵੀ ਮੁੱਦੇ ਦੇ ਉੱਤੇ।
ਬਦਲਾ ਬਦਲਾਅ ਦੀ ਗੱਲ ਕੀਤੀ, ਕੁਝ ਬਦਲਾਅ ਹੋਇਆ ਉੱਥੇ ਜੀ?
ਕੁਲਾਰ ਸਾਹਿਬ ਗੱਲ ਕੁਲਾਰ ਸਾਹਿਬ
ਉਹਨਾਂ ਨੇ ਕਿਹਾ ਸੀ ਬਦਲਾਅ ਕਾਫੀ ਆਏਗਾ।
ਨਹੀਂ, ਬਦਲਾਅ ਨਹੀਂ ਆਇਆ। ਦਫ਼ਤਰ ਨੂੰ ਰੰਗ ਰੋਗਨ ਵਧੀਆ ਕਰਵਾ ਕੇ ਦਿੱਤਾ ਉਹਨਾਂ ਨੇ। ਜਿਹੜੀਆਂ ਸਰਪਲਸ ਪੈਸਾ ਇਸ ਐਸੋਸੀਏਸ਼ਨ ਦਾ ਪਿਆ ਸੀ, ਉਹ ਸਾਰਾ ਖਰਚ ਦਿੱਤਾ, ਠੀਕ ਹੈ, ਔਰ ਐਸੋਸੀਏਸ਼ਨ ਨੂੰ ਕਰਜ਼ਾਈ ਕਰਤਾ। ਇਹ ਸਿਰਫ ਇਹਨਾਂ ਦੀ ਟੈਨਿਓਰ 'ਚ ਹੋਇਆ, ਅੱਜ ਤੋਂ ਪਹਿਲਾਂ ਨਹੀਂ ਹੋਇਆ। ਸੋ ਮੈਂ ਇਹ ਗੱਲ ਕਰਦਾ ਵਾ ਕਿ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਤਿੰਨ ਸਤੰਬਰ ਨੂੰ ਇਲੈਕਸ਼ਨ ਡਿਕਲੇਅਰ ਹੋ ਗਏ ਨੇ, ਉਹਦੇ ਵਿੱਚ ਲੋਕ ਇਹਨਾਂ ਨੂੰ ਸਬਕ ਸਿਖਾਉਣਗੇ ਔਰ ਦੱਸਣਗੇ, ਇਹਨਾਂ ਤੋਂ ਸਵਾਲ ਪੁੱਛਣਗੇ, ਜਵਾਬ ਮੰਗਣਗੇ।
ਕੁਲਾਰ ਸਾਹਿਬ, ਜਿਹੜੇ ਪਿਛਲੇ ਫੰਕਸ਼ਨ ਹੋਏ ਉਹਨਾਂ ਦੇ ਵਿੱਚ ਐਸੋਸੀਏਸ਼ਨ ਦੇ ਮੈਂਬਰ ਖੁਦ ਨਹੀਂ ਅ, ਉੱਥੇ ਅ, ਵਿੱਚ ਸਥਾਪਿਤ ਹੋਏ ਕਿ ਜਾਂ ਤੁਹਾਨੂੰ ਬੁਲਾਇਆ ਨਹੀਂ ਗਿਆ ਉਹਦੇ ਵਿੱਚ?
ਕਿਹਦੇ ਵਿੱਚ?
ਜਿਹੜੇ ਵੀ ਫੰਕਸ਼ਨ ਹੋਏ ਨੇ,
ਸਾਰਿਆਂ ਫੰਕਸ਼ਨਾਂ ਦੇ ਵਿੱਚ ਮੈਂ ਤਾਂ ਹਾਜ਼ਰ ਹੁੰਦਾ ਵਾ। ਕਿਹੜਾ ਫੰਕਸ਼ਨ ਹੈ ਦੱਸੋ ਤੁਸੀਂ, ਕਿਹਦੇ 'ਚ ਨਹੀਂ?
ਕਿਉਂਕਿ ਐਸੋਸੀਏਸ਼ਨ ਦੇ ਕਈ ਜਗ੍ਹਾ ਤੇ ਦੇਖੇ ਗਏ ਕਿ ਕਈ ਮੈਂਬਰ ਨਹੀਂ ਪਹੁੰਚੇ ਸੀਗੇ।
ਨਹੀਂ, ਸਾਰੇ ਮੈਂਬਰ ਪਹੁੰਚੇ। ਤੁਸੀਂ ਦੱਸੋ ਕਿਹੜੇ ਫੰਕਸ਼ਨ ਦੇ ਵਿੱਚ ਤੁਸੀਂ ਗੱਲ ਕਰ।
ਨਹੀਂ ਨਹੀਂ, ਦੇਖੋ, ਜਿਹੜੀ ਜਿਹੜੇ ਇਹ।
Bureau report, S M Z news.